ਬੱਚੇ ਦੇਖ ਰਹੇ ਹੋ, ਜਿਹੜੇ ਬੱਚੇ ਚੌੜ ਕਰੀ ਜਾਂਦੇ ਆ, ਦੇਖੋ ਜਿਵੇਂ ਬੱਚੇ ਖੇਡਦੇ ਹੁੰਦੇ, ਖੇਡ ਰਹੇ ਆ। ਇਹ ਬਾਈ ਲੱਖੇ ਸਿਧਾਣੇ ਦੇ ਬੱਚੇ ਨੇ ਤੇ ਆਪਾਂ ਬਾਈ ਨੂੰ ਪੁੱਛਦੇ ਆ ਵੀ ਐਡੀ ਦੂਰ ਕਿਉਂ ਲੈ ਕੇ ਆਏ ਬਾਈ ਇਹਨਾਂ ਨੂੰ। ਬਾਈ, ਐਡੀ ਦੂਰ ਤੁਸੀਂ ਕਿੱਥੇ, ਸਰਦੂਲਗੜ੍ਹ ਕਿੱਥੇ ਆਪਣਾ ਪਿੰਡ ਹੈ ਨਾ ਸਿਧਾਣਾ, ਐਡੀ ਦੂਰ ਕਿਉਂ ਇਹਨਾਂ ਨੂੰ ਨਾਲ ਲੈ ਕੇ ਆਏ?
ਸਾਡੀਆਂ ਜਿਹੜੀਆਂ ਨਸਲਾਂ ਨੇ, ਸਾਡੇ ਜਵਾਕ ਨੇ, ਸਾਡੇ ਵਿਰਸੇ ਤੋਂ, ਸਾਡੀ ਖੇਤੀ ਵਿਰਾਸਤ ਤੋਂ, ਸਾਡੇ ਸੱਭਿਆਚਾਰ ਤੋਂ ਦੂਰ ਕਿਉਂ ਹੋ ਰਹੇ ਆ? ਮੈਂ ਇਹਨਾਂ ਨੂੰ ਕਿਸਾਨੀ ਅੰਦੋਲਨ 'ਚ ਉੱਥੇ ਦਿੱਲੀ ਵੀ ਕਈ ਦਿਨ ਲੱਗਿਆ, ਦਿਖਾਇਆ। ਅੱਜ ਮੈਂ ਇੱਥੇ ਤਾਂ ਲੈ ਕੇ ਆਇਆ ਵੀ ਇਹ ਦੇਖ ਸਕਣ ਛੋਟੀ ਉਮਰੇ ਕਿ ਕਿਵੇਂ ਪੰਜਾਬ ਦੇ ਵਿੱਚ ਜਦੋਂ ਵੀ ਭੀੜ ਪੈਂਦੀ ਆ, ਕਿਵੇਂ ਪੰਜਾਬੀ ਪੰਜਾਬੀਆਂ ਨਾਲ ਖੜਦੇ ਆ। ਇੱਥੋਂ ਹੀ ਸਿੱਖਣਾ ਹੁੰਦਾ ਹੈ। ਕੱਲ੍ਹ ਨਾ ਮਾਨ ਮੈਨੂੰ ਇੱਕ ਅਸੀਂ ਢਾਬੇ ਤੇ ਬੈਠੇ ਚਾਹ ਪੀ ਜਾਗੇ ਸਰਦੂਲਗੜ੍ਹ ਦੇ ਕੋਲੇ। ਇੱਕ ਨੌਜਵਾਨ ਲੰਘਿਆ ਤੇ ਉਹਦੇ ਵੱਡਾ ਡਿੱਕ ਲੱਗਿਆ। ਮੇਰਾ ਬੇਲੀ ਆ ਮੁੰਡਾ ਸੁੱਖਾ, ਇਟਲੀ ਤੋਂ ਮੈਨੂੰ ਮਿਲਣ ਆਇਆ ਹੋਇਆ ਸੀ ਤੇ ਮੇਰੇ ਕੋਲ ਬੈਠਾ, ਮੈਨੂੰ ਕਹਿੰਦਾ, "ਬਾਈ ਯਾਰ, ਆਹ ਜਿਹੜੀ ਜਵਾਨੀ ਜਾ ਰਹੀ ਹੈ, ਇਹੀ ਫਿਰ ਜਵਾਨੀ ਮੁੜ ਕੇ ਗਲਤ ਰਾਹਾਂ ਤੇ ਪੈਂਦੀ ਆ ਜਾਂ ਖੁਦਕੁਸ਼ੀਆਂ ਕਰਦੀ ਆ ਜਾਂ ਨਸ਼ੇ ਦੇ ਰਾਹ ਪੈਂਦੀ ਆ।" ਤਾਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਤੁਸੀਂ ਕਿੰਨੇ ਜਾਣੇ ਹੋ?" ਕਹਿੰਦਾ, "ਅਸੀਂ ਪੰਜ ਜਾਣੇ ਆ।" ਮੈਂ ਕਿਹਾ, "ਮੈਨੂੰ ਪੰਜੇ ਜਾਣੇ ਇੱਕ ਇਮਾਨਦਾਰੀ ਨਾਲ ਜਵਾਬ ਦਿਓ ਵੀ ਕੀ ਸੋਨੂੰ ਕਦੇ ਤੁਹਾਡੇ ਪਿਓ ਨੇ, ਦਾਦੇ ਨੇ, ਮਾਂ ਨੇ, ਚਾਚੇ, ਤਾਏ, ਮਾਮੇ, ਭੂਆ, ਫੁੱਫੜਾਂ ਨੇ ਕਦੇ ਤੁਹਾਡਾ ਇਤਿਹਾਸ ਦੱਸਿਆ ਵੀ ਅਸੀਂ ਕੌਣ ਆ, ਅਸੀਂ ਕਿਹਦੇ ਵਾਰਸ ਆ, ਕਿਹਦਾ ਖੂਨ ਆ ਸਾਡੇ 'ਚ, ਕਿਹੜੀਆਂ ਜੰਗਾਂ ਇੱਥੇ ਲੜੀਆਂ? ਖੇਤੀ ਸਾਡਾ ਕਿੱਤਾ ਨਹੀਂ, ਵਪਾਰ ਨਹੀਂ, ਧੰਦਾ ਨਹੀਂ, ਇੱਕ ਵਿਰਾਸਤ ਹੈ। ਸਾਡੇ ਗੀਤ, ਸੰਗੀਤ, ਕਵਿਤਾਵਾਂ, ਕਹਾਣੀਆਂ, ਕਿੱਸੇ, ਹਰ ਚੀਜ਼ ਸਾਡੀ ਇਸ ਵਿਰਾਸਤ ਨਾਲ ਜੁੜੀ ਹੋਈ ਹੈ, ਖੇਤੀ ਨਾਲ, ਜ਼ਮੀਨਾਂ ਕਰਕੇ ਸਾਡਾ ਇਤਿਹਾਸ ਹੈ।" ਮੈਂ ਕਿਹਾ, ਕੋਈ ਵੀ ਨਹੀਂ ਦੱਸਦਾ, ਪਰ ਮੈਂ ਕੋਸ਼ਿਸ਼ ਕਰ ਰਿਹਾ ਲਗਾਤਾਰ ਜਿੰਨੇ ਕੁ ਜੋਗਰਾ ਮੈਂ ਹੈਗਾ ਜਾਂ ਜੋ ਮੈਂ ਕਰ ਸਕਦਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਤਾਂ ਪ੍ਰਮਾਤਮਾ ਜਾਣਦਾ ਅੱਗੇ ਇਹਨਾਂ ਨੇ ਕਿਹੜਾ ਰਾਹ ਅਖਤਿਆਰ ਕਰਨਾ ਹੈ। ਪਰ ਮੇਰੀ ਕੋਸ਼ਿਸ਼ ਹੁੰਦੀ ਹੈ, ਜਿਵੇਂ ਅੱਜ 15 ਅਗਸਤ ਸੀ।
ਹਾਂ, ਮੈਂ ਉਹੀ ਗੱਲ ਕਰਦਾ, ਉਹ ਵੀ ਵਿਰਾਸਤ।
ਤਾਂ ਮੈਨੂੰ ਇਹ ਪੁੱਛਣ ਲੱਗਿਆ ਵੱਡਾ, ਮੈਨੂੰ ਕਹਿੰਦਾ, "ਬਾਪੂ, ਅੱਜ ਛੁੱਟੀ ਕਿਉਂ ਆ?" ਤਾਂ ਫਿਰ ਮੈਨੂੰ ਸਮਝਾਇਆ ਕਿ ਅੱਜ ਛੁੱਟੀ ਕਿਉਂ ਆ। ਬਹੁਤਿਆਂ ਲਈ ਛੁੱਟੀ ਅੱਜ ਜਸ਼ਨ ਦਾ ਦਿਨ ਹੈ, ਪਰ ਸਾਡੇ ਲਈ ਇਹ ਜਸ਼ਨ ਦਾ ਦਿਨ ਨਹੀਂ ਹੈ, ਖੁਸ਼ੀਆਂ ਦਾ ਦਿਨ ਨਹੀਂ ਹੈ, ਕਿਉਂਕਿ ਅੱਜ ਦਾ ਉਹ ਦਿਨ ਜਦੋਂ ਜਿਹੜੀਆਂ ਬੇਲੇ ਲਾਸ਼ਾਂ ਵਿਛੀਆਂ, ਰਤ ਨਾਲ ਭਰੀ ਚਨਾਬ, ਅਸੀਂ ਕਾਹਦੇ ਜਸ਼ਨ ਮਨਾਈਏ, ਸਾਡਾ ਅੱਜ ਸੀ ਉਜੜਿਆ ਪੰਜਾਬ। ਸੋ 47 ਦੇ ਵਿੱਚ ਅੱਜ ਪੰਜਾਬ ਉਜੜਿਆ ਸੀ। ਪੰਜਾਬ ਦਾ 3.5 ਲੱਖ ਵਰਗ ਕਿਲੋਮੀਟਰ ਦਾ ਜਿਹੜਾ ਏਰੀਆ ਸੀ, ਐਡਾ ਵੱਡਾ ਪੰਜਾਬ, ਉਹ ਜਮਰੌਦ ਤੋਂ ਲੈ ਕੇ ਇੱਧਰ ਕਾਬਲ ਕੰਧਾਰ ਤੋਂ ਲੈ ਕੇ ਤੇ ਦਿੱਲੀ ਦੀਆਂ ਹੱਦਾਂ ਤੱਕ ਇਹ ਪੰਜਾਬ ਸੀ। ਸੋ ਅੱਜ ਉਹ ਪੰਜਾਬ ਵੱਢਿਆ ਟੁੱਕਿਆ ਗਿਆ ਸੀ। ਠੀਕ ਹੈ, ਜਿਹਨੇ ਜਸ਼ਨ ਮਨਾਉਣੇ ਆ ਉਹ ਮਨਾਉਣ, ਪਰ ਸਾਡੇ ਲਈ ਇਹ ਜਸ਼ਨ ਦਾ ਦਿਨ ਨਹੀਂ ਹੈਗਾ, ਖੁਸ਼ੀਆਂ ਦਾ ਦਿਨ ਨਹੀਂ ਹੈਗਾ। ਅੱਜ ਦੇ ਦਿਨ ਪੰਜਾਬ ਦੇ ਵਿੱਚ 10 ਲੱਖ ਇਨਸਾਨਾਂ ਦਾ ਕਤਲ ਹੋਇਆ ਜੀ, ਸਿੱਖ, ਹਿੰਦੂ ਤੇ ਮੁਸਲਮਾਨ ਮਾਰੇ ਗਏ। ਕਿੰਨੀਆਂ ਹੀ ਜਿਹੜੀਆਂ ਬੀਬੀਆਂ ਦੇ ਬਲਾਤਕਾਰ ਹੋਏ, ਬੱਚੇ ਮਾਰ ਦਿੱਤੇ ਗਏ, ਕਿੰਨੀਆਂ ਬੀਬੀਆਂ ਉਧਾਲੀਆਂ ਗਈਆਂ, ਕਿੰਨੀਆਂ ਨੇ ਧਰਮ ਤਬਦੀਲ ਕੀਤੇ। ਕੋਈ ਨੂਰਾਂ ਹਰਨਾਮ ਕੌਰ ਬਣ ਗਈ ਤੇ ਕੋਈ ਦਲੀਪ ਸਿੰਘ ਅਕਬਰਦੀਨ ਬਣ ਗਿਆ। ਸੋ ਇਹ ਹਾਲਾਤ ਸੀ ਉਸ ਸਮੇਂ 47 ਦੇ ਪੰਜਾਬ ਦੇ। ਸਭ ਤੋਂ ਵੱਡਾ ਉਜਾੜਾ ਦੁਨੀਆ ਦੇ ਇਤਿਹਾਸ ਦੇ ਵਿੱਚੋਂ ਪੰਜਾਬੀਆਂ ਨੇ ਝੱਲਿਆ ਹੈ। ਸੋ ਸਾਨੂੰ ਅੱਜ ਕਹਿੰਦੇ ਆ ਵੀ ਤੁਸੀਂ ਝੰਡਾ ਲਾ ਕੇ ਖੁਸ਼ੀ ਮਨਾਓ। ਸੋ ਸਾਡੇ ਲਈ ਭਰਾਵੋ ਖੁਸ਼ੀਆਂ ਦਾ ਦਿਨ ਨਹੀਂ ਹੈਗਾ। ਜਿਨ੍ਹਾਂ ਲਈ ਹੋਊਗਾ ਉਹ ਮਨਾ ਲੈਣ, ਪਰ ਸਾਡੇ ਲਈ ਤਾਂ ਅੱਜ ਇਹ ਮੈਂ ਕਹਿਣਾ ਹੈ ਕਿ ਸਾਡੇ ਲਈ ਤਾਂ ਅੱਜ ਇਹ ਉਹ ਦਿਨ ਹੈ, ਉਹਨਾਂ ਵਿਛੜੀਆਂ ਰੂਹਾਂ ਨੂੰ, ਜਿਹੜੀਆਂ 10 ਲੱਖ ਰੂਹਾਂ 47 ਚ ਵਿਛੜੀਆਂ ਸਾਡੇ ਕੋਲੋਂ, ਉਹਨਾਂ ਨੂੰ ਇੱਕ ਸ਼ਰਧਾ ਦੇ ਫੁੱਲ ਜ਼ਰੂਰ ਅਸੀਂ ਭੇਂਟ ਕਰਾਂਗੇ। ਤੇ ਮੈਂ ਅਪੀਲ ਕਰੂੰਗਾ ਚੜ੍ਹਦੇ ਤੇ ਲਹਿੰਦੇ ਪੰਜਾਬ ਨੂੰ ਕਿ ਚੜ੍ਹਦੇ ਪੰਜਾਬ ਵਾਲੇ ਜਿੰਨੇ ਵੀ ਇੱਥੇ ਵਸਦੇ ਸਿੱਖ ਨੇ, ਹਿੰਦੂ ਨੇ, ਮੁਸਲਮਾਨ ਨੇ, ਲਹਿੰਦੇ ਪੰਜਾਬ ਵਾਲੇ ਆਪਣੇ ਭਰਾਵਾਂ ਕੋਲੋਂ ਅਸੀਂ ਦਿਲ ਖੁੱਲ੍ਹਾ ਕਰਕੇ ਮਾਫੀ ਮੰਗੀਏ ਉਸ ਸਮੇਂ ਦੇ ਹੋਏ ਕਤਲੇਆਮ ਦਾ, ਤੇ ਲਹਿੰਦਾ ਪੰਜਾਬ ਆਪਣੇ ਚੜ੍ਹਦੇ ਪੰਜਾਬ ਦੇ ਭਰਾਵਾਂ ਕੋਲੋਂ, ਹਿੰਦੂਆਂ ਸਿੱਖਾਂ ਕੋਲੋਂ ਮਾਫੀ ਮੰਗੇ ਜੋ ਉਸ ਸਮੇਂ ਕਤਲੇਆਮ ਹੋਇਆ, ਜੋ ਖੂਨ ਡੁੱਲ੍ਹਿਆ, ਜੋ ਇੱਥੇ ਨਰਸੰਹਾਰ ਹੋਇਆ, ਜੋ ਜ਼ਬਰ ਹੋਇਆ, ਬਲਾਤਕਾਰ ਹੋਏ, ਬੜਾ ਕੁਝ ਹੋਇਆ, ਆਪਾਂ ਬਿਆਨ ਨਹੀਂ ਕਰ ਸਕਦੇ। ਹੁਣ ਵੀ ਜਦੋਂ ਕਿਸੇ ਉਸ ਸਮੇਂ ਦੇ ਦੁਖੀ ਕਿਸੇ ਬਜ਼ੁਰਗ ਦੀ ਕਹਾਣੀ ਸੁਣਦੇ ਆ, ਕਿਸੇ ਮਾਤਾ ਦੀ ਜ਼ਬਾਨੀ, ਕਿਸੇ ਬਜ਼ੁਰਗ ਦੀ ਜ਼ਬਾਨੀ, ਤਾਂ ਲੂੰ ਕੰਡੇ ਖੜ੍ਹੇ ਹੋ ਜਾਂਦੇ, ਰੂਹ ਕੰਬ ਜਾਂਦੀ ਹੈ ਕਿ ਯਾਰ ਇੰਨਾ ਦੁੱਧ ਚੁੰਘਦੇ ਜਵਾਕ ਮਾਵਾਂ ਸਿੱਟ ਕੇ ਭੱਜ ਗਈਆਂ ਸੀਗੀਆਂ ਚਰੀਆਂ ਦੇ ਵਿੱਚ, ਪਾਣੀਆਂ ਦੇ ਵਿੱਚ, ਖੂਹਾਂ ਦੇ ਵਿੱਚ। ਹੱਥੀਂ ਬੰਦਿਆਂ ਨੇ ਆਪਣੀਆਂ ਜਵਾਨ ਕੁੜੀਆਂ ਨੂੰ ਜ਼ਹਿਰ ਦੇ ਕੇ ਮਾਰਤਾ ਸੀ ਵੀ ਦੁਸ਼ਮਣ ਦੇ ਹੱਥ ਲਾ ਕੇ ਤੁਹਾਡਾ ਬਹੁਤ ਬੁਰਾ ਹਾਲ ਹੋਣਾ ਹੈ। ਆਪਣੇ ਹੱਥੀਂ ਕਿਰਪਾਨਾਂ ਨਾਲ ਗਲ ਵੱਢਤੇ ਸੀਗੇ ਆਪਣੀਆਂ ਜਵਾਨ ਮੁਟਿਆਰਾਂ ਕੁੜੀਆਂ ਦੇ। ਸੋ ਇਹ ਹਾਲਾਤ ਸੀਗੇ ਉਦੋਂ। ਮਾਵਾਂ ਨੇ, ਆਪਣੇ ਕਹਿੰਦੇ ਨਾ ਮਾਵਾਂ ਨੇ ਪੁੱਤ ਨਹੀਂ ਸਿਆਣਨੇ, ਉਦੋਂ ਵਾਕਈ ਮਾਵਾਂ ਨੇ ਪੁੱਤ ਸਿਆਣੇ ਨਹੀਂ ਸੀ। ਇਹ ਦੌਰ ਸੀ 47 ਦਾ, ਜਿਹੜਾ ਸਾਨੂੰ, ਮੈਂ ਵਾਰ-ਵਾਰ ਕਹਿੰਦਾ ਕਿ ਮੈਂ ਕੋਸ਼ਿਸ਼ ਕਰ ਰਿਹਾ ਕਿ ਆਪਣੇ ਜਵਾਕਾਂ ਨੂੰ ਮੈਂ ਦੱਸ ਸਕਾਂ ਕਿ ਪੁੱਤ ਸਾਡੇ ਨਾਲ ਕੀ ਬੀਤੀ ਹੈ ਤੇ ਸਾਡੇ ਸੱਜਣ ਕਿਹੜੇ ਆ, ਸਾਡੇ ਦੁਸ਼ਮਣ ਕਿਹੜੇ ਆ। ਸੋ ਇਹੀ ਅਪੀਲ ਹੈ ਕਿ ਆਪਣੇ ਜਵਾਕਾਂ ਨੂੰ ਇਹੋ ਜਿਹੀਆਂ ਵਿਰਾਸਤਾਂ, ਉਹੋ ਜਿਹੇ ਸਾਡੇ ਇਤਿਹਾਸਕ ਸਥਾਨ ਜਿੱਥੇ ਜੰਗਾਂ ਲੜੀਆਂ ਗਈਆਂ, ਯੁੱਧ ਲੜੇ ਗਏ, ਖੂਨ ਡੁੱਲ੍ਹੇ, ਬੜੀਆਂ ਤੇਗਾਂ ਵਾਹੀਆਂ ਸਾਡੇ ਸੂਰਮਿਆਂ ਨੇ, ਬਹੁਤ ਜਿਹੜੇ ਅਣਗੌਲੇ ਸਾਡੇ ਜਿਨ੍ਹਾਂ ਨੂੰ ਕੋਈ ਜਾਣਦਾ ਹੀ ਨਹੀਂ, ਇਹੋ ਜਿਹੇ ਸਾਡੇ ਮਹਾਨ ਯੋਧੇ ਪਏ ਨੇ ਇਤਿਹਾਸ ਦੇ ਅੰਦਰ, ਉਹਨਾਂ ਬਾਰੇ ਵੀ ਆਪਣੇ ਬੱਚਿਆਂ ਨੂੰ ਦੱਸੀਏ। ਸੋ ਮੇਰੀ ਕੋਸ਼ਿਸ਼ ਹਮੇਸ਼ਾ ਰਹੀ ਹੈ ਕਿ ਮੈਂ ਆਪਣੇ ਬੱਚਿਆਂ ਨੂੰ, ਆਪਣੇ ਜਵਾਕਾਂ ਨੂੰ ਜਿੰਨਾ ਹੋ ਸਕੇ ਆਪਣੀ ਧਰਤੀ ਮਾਂ ਦੇ ਨਾਲ, ਆਪਣੇ ਇਤਿਹਾਸ ਦੇ ਨਾਲ, ਆਪਣੇ ਵਿਰਸੇ, ਆਪਣੀ ਬੋਲੀ, ਆਪਣੇ ਸਾਹਿਤ ਦੇ ਨਾਲ ਤੇ ਆਪਣੇ ਉਹਨਾਂ ਜੁਝਾਰੂ ਯੋਧਿਆਂ ਨਾਲ ਜੋੜ ਕੇ ਰੱਖਾਂ, ਦੱਸਾਂ ਉਹਨਾਂ ਦੀਆਂ ਕਹਾਣੀਆਂ ਕਿੱਸੇ, ਤਾਂ ਕਿ ਕਿਉਂਕਿ ਜਦੋਂ ਵੀ ਕੋਈ ਇਨਸਾਨ ਕਿਸੇ ਯੁੱਧ ਦਾ, ਜੰਗ ਦਾ ਹਿੱਸਾ ਬਣਦਾ, ਸੰਘਰਸ਼ਾਂ ਦੇ ਰਾਹ ਪੈਂਦਾ ਤਾਂ ਇਤਿਹਾਸ ਤੋਂ ਸਿੱਖਦਾ। ਤੇ ਅਸੀਂ ਇਤਿਹਾਸ ਤੋਂ ਕੋਰੇ ਹੋ ਚੁੱਕੇ ਹਾਂ, ਸੱਖਣੇ ਹੋ ਚੁੱਕੇ ਹਾਂ। ਸੋ ਲੋੜ ਆ ਆਪਣੇ ਜਵਾਕਾਂ ਨੂੰ ਇਹਨਾਂ ਚੀਜ਼ਾਂ ਨਾਲ ਜੋੜਨ ਦੀ। ਸੋ ਸਾਰੀ ਸੰਗਤ ਦਾ ਬਾਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ, ਰੁੱਖਾਂ ਵਾਲਿਆਂ ਦਾ ਸਪੈਸ਼ਲ ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਆ ਗਿਆ ਪੰਜਾਬ ਸਿੰਘ। ਬਾਈ ਤੁਸੀਂ ਨਾਂ ਵੀ ਹਜ਼ਾਰ ਸਿੰਘ ਤੇ ਪੰਜਾਬ ਸਿੰਘ ਰੱਖਿਆ ਹਨਾ? ਹਾਂ, ਨਾਂ ਕੀ ਹੈ ਪੁੱਤ ਤੇਰਾ?
ਪਾਵਾ ਸਿੰਘ।
ਪਾਪ ਸਿੰਘ।